ਪ੍ਰਤਾਪ ਸਿੰਘ ਹੋਰਾਂ ਨੇ ਵੀ ਸਮਾਜ ਦੀਆਂ ਸਾਰੀਆਂ ਕੁਰੀਤੀਆਂ ਨੂੰ ਇਸ ਕਿਤਾਬ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ।
ਵਾਹ ਕੈਨੇਡਾ ਵਾਹ, ਸਾਨੂੰ ਦੇਵੇਂ ਤੂੰ ਪਨਾਹ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਕੈਲਗਰੀ ਲੇਖਕ ਸਭਾ ਵੱਲੋਂ ਉੱਘੇ ਲੇਖਕ ਕਰਨਲ ਪ੍ਰਤਾਪ ਸਿੰਘ ਦਾ ਕਾਵਿ ਸੰਗ੍ਰਹਿ ਮੇਰੀ ਕਾਵਿ ਕਿਆਰੀ ਅੱਜ ਲੋਕ ਅਰਪਣ ਕੀਤੀ ਗਈ ਹੈ। ਸੋ ਅਸੀਂ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ।
ਲੋਕ ਅਰਪਣ ਕਰਨੀ ਹੈ। ਬੁਢਾਪੇ ਦੇ ਵਿੱਚ ਵੀ ਇੰਨੀ ਖੂਬਸੂਰਤ ਕਿਤਾਬ ਲਿਖੀ ਹੈ। ਇਹਨਾਂ ਦਾ ਕਹਿਣਾ ਹੈ ਕਿ 80 ਸਾਲ ਤੋਂ ਬਾਅਦ ਉਮਰ ਹੈ, ਇੰਡੀਆ ਦੇ ਵਿੱਚ ਨੇ, ਆ ਨਹੀਂ ਸਕੇ, ਪਰ ਇੱਕ ਧੀ ਨੂੰ ਬੜਾ ਚਾਅ ਹੁੰਦਾ ਹੈ ਕਿ ਆਪਣੇ ਬਾਪ ਦੇ ਅੱਖਰਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਵਾਂ। ਇਹ ਚਾਅ ਮੈਂ ਖੁਦ ਅਨੁਭਵ ਕਰ ਸਕਦੀ ਹਾਂ ਕਿ ਜਦੋਂ ਆਪਣੇ ਬਾਪ ਦੀ ਲਿਖੀ ਕਿਤਾਬ ਲੋਕਾਂ ਦੇ ਸਾਹਮਣੇ ਲਿਆਂਦੀ ਸੀ। ਡਾਕਟਰ ਜੋਗਾ ਸਿੰਘ ਜੀ ਆਏ ਨੇ, ਅਸੀਂ ਇਹਨਾਂ ਨੂੰ ਜੀ ਆਇਆਂ। ਕਿਆਰੀ ਦੇ ਵਿੱਚ ਕਵਿਤਾਵਾਂ ਵੀ ਜੀਆਂ ਹੋਈਆਂ। ਇਸ ਪਰਿਵਾਰ ਦੇ ਵਿੱਚੋਂ ਉਹਨਾਂ ਦੀ ਬੇਟੀ ਰਜਿੰਦਰ ਕੌਰ ਜੀ ਹਾਜ਼ਰ ਨੇ, ਉਹਨਾਂ ਦੇ ਬੇਟੇ ਹਾਜ਼ਰ ਨੇ, ਪ੍ਰੀਤ, ਦੀਪ ਐਂਡ ਸੋ ਅਸੀਂ ਉਹਨਾਂ ਨੂੰ ਵੀ ਤਹਿ ਦਿਲੋਂ ਜੀ ਆਇਆਂ ਕਹਿੰਦੇ ਹਾਂ।
ਇਹ ਆਖੇ ਜਾ ਸਕਦੇ ਹਨ ਧਾਰਮਿਕ ਅਤੇ ਸਮਾਜਿਕ। ਮੈਂ ਸਾਰੀ ਕਿਤਾਬ ਦੇ ਵਿਸ਼ਿਆਂ ਨੂੰ ਸਿਰਫ ਦੋ ਵਿਸ਼ੇ ਲਏ, ਇੱਕ ਧਾਰਮਿਕ ਤੇ ਇੱਕ ਸਮਾਜਿਕ। ਪਰ ਗੌਣ ਰੂਪ ਵਿੱਚ ਇਹਨਾਂ ਨੂੰ ਕੁਝ ਉਪ ਵਿਸ਼ਿਆਂ ਵਿੱਚ ਵੀ ਵੰਡਿਆ ਜਾ ਸਕਦਾ। ਧਾਰਮਿਕ ਵਿਸ਼ੇ ਅਧੀਨ ਕਵੀ ਦੀ ਸਿੱਖ ਧਰਮ ਅਤੇ ਇਤਿਹਾਸ ਪ੍ਰਤੀ ਉਸ ਦੇ ਗਿਆਨ ਅਤੇ ਸ਼ਰਧਾ ਨੂੰ ਪ੍ਰਗਟ ਕਰਦੀਆਂ 13 ਕਵਿਤਾਵਾਂ ਪੁਸਤਕ ਵਿੱਚ ਦਰਜ ਹਨ। ਉਹਨਾਂ ਕਵਿਤਾਵਾਂ ਦੇ ਵਿੱਚੋਂ ਮੈਂ ਕੁਝ ਹੈਡਿੰਗ ਜਿਹੜੇ ਲਿਖੇ ਨੇ। ਜੇ ਗੁਰੂ ਗੋਬਿੰਦ ਸਿੰਘ, ਬਾਬਾ ਬੰਦਾ ਸਿੰਘ ਬਹਾਦਰ, ਇਹ ਉਹਨਾਂ ਕਵਿਤਾਵਾਂ ਦੇ ਸਿਰਲੇਖ ਨੇ। 84, ਸਿੱਖੀ ਤੇ ਕੁਰਬਾਨੀ, ਸਾਕਾ ਸਰਹੰਦ, ਅੰਮ੍ਰਿਤਸਰ ਅਤੇ ਚਮਕੌਰ ਦਾ ਯੁੱਧ। ਕਵਿਤਾਵਾਂ ਇਤਿਹਾਸ ਦੇ ਕੁਝ ਪੰਨਿਆਂ ਤੇ ਝਾਤ ਪਾਉਂਦੀਆਂ ਹਨ। ਇਹ ਕਵਿਤਾਵਾਂ ਉਹ ਨੇ ਜਿਹੜੀਆਂ ਇਤਿਹਾਸ ਦੇ ਕਿਸੇ ਪੰਨਿਆਂ ਤੇ ਹਿਸਟਰੀ ਦੇ ਵੱਖ-ਵੱਖ ਇਵੈਂਟਸ ਨੂੰ ਦਰਸਾਉਂਦੀਆਂ ਨੇ। ਤਾਂ ਸਿੱਖ ਸਰਦਾਰ, ਇਹ ਕਵਿਤਾਵਾਂ ਦੇ ਹੈਡਿੰਗ ਨੇ, ਸਿੱਖ ਸਰਦਾਰ, ਗੁਰੂ ਦੇ ਸਿੰਘ, ਸਿੱਖੀ, ਸਿੱਖ ਲੀਡਰ ਤੇ ਸਿੱਖੀ, ਬਾਬੇ ਨਾਨਕ ਦੀ ਬਾਣੀ ਸਿੱਖ ਆਦਿ ਅਜਿਹੀਆਂ ਕਵਿਤਾਵਾਂ ਹਨ ਜਿਨ੍ਹਾਂ ਰਾਹੀਂ ਜਿੱਥੇ ਸਿੱਖ ਲੇਖਕ ਨੇ ਸਿੱਖ ਕਿਰਦਾਰ ਦੀ ਅਣਖ, ਬਹਾਦਰੀ, ਕੁਰਬਾਨੀ ਨੂੰ ਸ਼ਰਧਾ ਨਾਲ ਸੀਸ ਨਿਵਾਇਆ ਹੈ, ਉੱਥੇ ਅਜੋਕੇ ਸਮੇਂ ਆਈਆਂ ਸਿੱਖੀ ਦੀਆਂ ਗਿਰਾਵਟਾਂ ਤੇ ਆਪਣੀ ਫਿਕਰਮੰਦੀ ਵੀ ਜ਼ਾਹਰ ਕੀਤੀ ਹੈ। ਜਿੱਥੇ ਸਾਡਾ ਇਤਿਹਾਸ, ਸਿੱਖ ਇਤਿਹਾਸ ਸਾਡਾ ਬਹੁਤ ਸ਼ਾਨਾਂ
ਤੇ ਉਸ ਤੋਂ ਵਿੱਚੋਂ ਜੋ ਕੁਝ ਮੈਂ ਸਮਝਿਆ ਤੇ ਉਹ ਤੁਹਾਡੇ ਸਾਹਮਣੇ ਹਾਜ਼ਰ ਕਰਨ ਲੱਗੀ। ਸੋ ਕਰਨਲ ਪ੍ਰਤਾਪ ਸਿੰਘ ਦੀ ਮੇਰੀ ਕਾਵਿ ਕਿਆਰੀ।
ਕਰਨਲ ਪ੍ਰਤਾਪ ਸਿੰਘ ਫੌਜ ਦੇ ਉੱਚੇ ਅਹੁਦੇ ਤੋਂ ਰਿਟਾਇਰ ਹੋਣ ਦੇ ਕਾਰਨ ਉਹਨਾਂ ਦੇ ਗਿਆਨ ਦਾ ਘੇਰਾ ਬਹੁਤ ਵਿਸ਼ਾਲ ਹੈ ਤੇ ਡੂੰਘੇ ਅਨੁਭਵ ਵੀ ਹਨ। ਤੇ ਇੱਕ ਇਹ ਬੜੇ ਮਾਣ ਦੀ ਗੱਲ ਹੈ ਕਿ ਉਹਨਾਂ ਨੇ ਇਹ ਪੁਸਤਕ ਆਪਣੀ ਨੂੰਹ, ਆਪਣੀ ਧੀ, ਬਹੁਤ ਸਾਰੇ ਵਿਸ਼ਿਆਂ ਨੂੰ ਉਹਨਾਂ ਨੇ ਇਸ ਕਿਆਰੀ ਦੇ ਵਿੱਚ ਲਿਆ। ਕਾਵਿ ਕਿਆਰੀ ਝੁੰਡ ਪਿਆਰ ਦਾ, ਵਿਸ਼ਿਆਂ ਦੀ ਸਰਦਾਰੀ ਵੇਖਾਂ। ਸੋ ਬਹੁਤ ਵਿਸ਼ੇ ਇਸ ਦੇ ਵਿੱਚ ਉਹਨਾਂ ਨੇ ਲਏ ਨੇ। ਪਹਿਲਾ ਵਿਸ਼ਾ ਤਾਂ ਉਹਨਾਂ ਨੇ ਕੁਦਰਤ ਦੇ ਨਾਲ ਪਿਆਰ ਦਾ ਹੀ ਹੈ, ਜਿਸ ਦੇ ਵਿੱਚ ਫੁੱਲ, ਰੁੱਖਾਂ ਦੀ, ਪੰਛੀਆਂ ਦੀ ਗੱਲ ਕੀਤੀ। ਰੁੱਖ ਵੱਢਣਾ ਪਾਪ ਮੈਂ ਆਖਾਂ, ਲੱਗੇ ਦਾ ਸੰਤਾਪ ਮੈਂ ਆਖਾਂ। ਜਿਹੜੇ ਲੋਕ ਵੱਢਦੇ ਰੁੱਖ, ਸਮਝੋ ਕਤਲ ਕਰ ਰਹੇ ਭੁੱਖ। ਤੇ ਇਸੇ ਤਰ੍ਹਾਂ ਉਹਨਾਂ ਨੇ ਕੁਦਰਤ ਤੋਂ ਸਿੱਖਿਆ ਲੈਣ ਦੀ ਗੱਲ ਕੀਤੀ ਹੈ। ਪੰਛੀਆਂ ਤੋਂ ਅਸੀਂ ਕੀ ਸਿੱਖੀਏ? ਛੇਤੀ ਸੌਂਦੇ ਜਲਦੀ ਉੱਠਣ, ਆਲਸ ਨੇੜ ਨਾ ਆਵੇ। ਹਰ ਇੱਕ ਪੰਛੀ ਮਿਹਨਤ ਕਰਕੇ ਆਪਣੀ ਰੋਟੀ ਖਾਵੇ।
ਮੰਨਦੀ ਹਾਂ ਕਿ ਮੈਂ ਕਿਤਾਬ ਨੂੰ ਨੇੜੇ ਹੋ ਕੇ ਨਹੀਂ ਪੜ੍ਹ ਸਕੀ। ਜਿਵੇਂ ਗੁਰਨਾਮ ਕੌਰ ਤੇ ਰੂਪਾਲ ਜੀ ਨੇ ਕਿਤਾਬ ਦੀ ਚੀਰ ਫਾੜ ਕੀਤੀ ਹੈ, ਮੈਂ ਉਸਦੇ ਕਾਬਲ ਨਹੀਂ ਹਾਂ। ਤੇ ਪਹਿਲੀ ਗੱਲ ਇਹ ਕਿ ਸਾਰੇ ਪਰਿਵਾਰ ਨੂੰ ਮੇਰੇ ਵੱਲੋਂ ਮੁਬਾਰਕਾਂ ਕਿ ਕਿਤਾਬ ਜਦੋਂ ਆਉਂਦੀ ਹੈ, ਕੋਈ ਵੀ ਸਿਰਜਣਾ ਪੁਸਤਕ ਆਉਂਦੀ ਹੈ, ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਲੇਖਕ ਨੇ ਤਾਂ ਜੱਗ ਤੇ ਚਾਹੀਦੀ। ਹਰ ਲੇਖਕ ਦੀ ਨਿਗਾਹ ਵਿੱਚ ਸੁਸਾਇਟੀ ਵਿੱਚ ਪੱਲਰਦੇ ਸਾਰੇ ਨੁਕਸ ਉਹਦੇ ਸਾਹਮਣੇ। ਪ੍ਰਤਾਪ ਸਿੰਘ, ਕਰਨਲ ਪ੍ਰਤਾਪ ਸਿੰਘ, ਸੌਰੀ, ਕਰਨਲ ਪ੍ਰਤਾਪ ਸਿੰਘ ਹੋਰਾਂ ਨੇ ਵੀ ਸਮਾਜ ਦੀਆਂ ਸਾਰੀਆਂ ਕੁਰੀਤੀਆਂ ਨੂੰ ਇਸ ਕਿਤਾਬ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ। ਇਸ ਕਿਤਾਬ ਦੀਆਂ ਇਹਨਾਂ ਕਵਿਤਾਵਾਂ ਦੇ ਹੈਡਿੰਗ ਜੋ ਤੁਸੀਂ ਦੇਖਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਨਾਲ ਉਸਦੀ ਕਿੰਨੀ ਨਿੱਜੀ ਸਾਂਝ ਹੈ, ਕਿੰਨੀ ਡੂੰਘੀ ਸਾਂਝ ਹੈ, ਸਿੱਖੀਜ਼ਮ ਦੇ ਉੱਤੇ ਉਹਦੀ ਕਿੰਨੀ ਪਕੜ ਹੈ, ਕਿੰਨੀ ਸ਼ਰਧਾ ਹੈ, ਸਿੱਖ ਇਤਿਹਾਸ ਦੇ ਉੱਤੇ ਉਸਦੀ ਕਿੰਨੀ ਪਕੜ ਹੈ। ਇਹਨਾਂ ਸਾਰੀਆਂ ਕਵਿਤਾਵਾਂ ਤੋਂ ਉਸ ਕਵੀ ਦੀਆਂ ਉਹਨਾਂ ਸਾਰੀਆਂ ਕਵਿਤਾਵਾਂ ਦੀ ਦੱਸ ਪੈਂਦੀ ਹੈ ਜਿੱਥੇ ਉਹ ਪੰਜਾਬ ਦੇ ਵੱਲ ਖਿੱਚਦਾ। ਵੈਸੇ ਮੈਂ ਸੁਣਿਆ ਇਹ ਸੀ, ਜਦੋਂ ਮੈਂ ਲਿਟਰੇਚਰ ਦੀ ਵਿਦਿਆਰਥਣ ਬਣੀ ਸੀ ਤਾਂ ਮੈਂ ਇਹ ਸੁਣਿਆ ਸੀ ਕਿ ਜਦੋਂ ਬੰਦਾ ਚੜ੍ਹਦੀ ਉਮਰ 'ਚ ਹੁੰਦਾ, ਜਵਾਨ ਹੁੰਦਾ, ਤਾਂ ਉਹਦੇ ਸੀਨੇ ਵਿੱਚ ਕਵਿਤਾ ਫੁੱਟਦੀ, ਉਹਦਾ ਜੀ ਕਰਦਾ ਕਿ ਮੈਂ ਆਪਣੀ ਬਾਂਹ ਵਧਾ ਕੇ ਤਾਰੇ ਤੋੜ ਲਵਾਂ ਤੇ ਮਹਿਬੂਬਾ ਦੇ ਸਿਰ ਵਿੱਚ ਟੰਗ ਦਿਆਂ, ਕਿਉਂਕਿ ਭਾਵਨਾਵਾਂ ਇੰਨੇ ਉਬਾਲ ਤੇ ਆਈਆਂ ਹੁੰਦੀਆਂ ਨੇ। ਹਰ ਮਨ ਕਵੀ ਹੁੰਦਾ, ਉਸ ਉਮਰ ਦੇ ਵਿੱਚ ਭਾਵਨਾਵਾਂ ਅਜਿਹੇ ਢੰਗ ਨਾਲ ਉਸ ਨੂੰ ਕਾਬੂ ਕਰਦੀਆਂ ਨੇ ਜਿਨ੍ਹਾਂ ਨੂੰ ਉਹ ਅੱਖਰਾਂ ਤੱਕ ਲੈ ਕੇ ਆਉਣਾ ਚਾਹੁੰਦਾ।
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਚੁੱਪ ਰਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ, ਕੁਝ ਕਿਹਾ ਨਾ। ਠੀਕ ਹੈ। ਇਸ ਅਦਾਲਤ 'ਚ ਬੰਦੇ ਗਰਕ ਹੋ ਗਏ, ਇਸ ਅਦਾਲਤ 'ਚ ਬੰਦੇ ਗਰਕ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ, ਆਖੋ ਇਹਨਾਂ ਨੂੰ ਉਜੜੇ ਕਰੀ ਜਾਣ, ਆਖੋ ਇਹਨਾਂ ਨੂੰ ਉਜੜੇ ਕਰੀ ਜਾਣ, ਇਹ ਇੱਥੇ ਕਿੰਨਾ ਚਿਰ ਖੜੇ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਵੀ ਕਹਿਣਗੇ।
ਰਹਿੰਦੇ ਰਾਤ ਨੂੰ ਨਦੀਆਂ 'ਚ, ਦਿਨੇ ਕੁਝ ਡਰ ਵੀ ਜਾਂਦੇ ਨੇ। ਬੜੇ ਮਾਸੂਮ ਨੇ ਸਾਜਣ, ਸ਼ਰਾਰਤ ਕਰੀ ਜਾਂਦੇ ਨੇ। ਦਿਲਾ ਕਿਉਂ ਹੌਸਲਾ ਢਾਇਆ, ਦਿਲਾ ਕਿਉਂ ਹੌਸਲਾ ਢਾਇਆ, ਇਸ਼ਕ ਦੀ ਖੇਡ ਖੇਡੀ ਜਾ। ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ, ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਾਰ ਵੀ ਜਾਂਦੇ ਨੇ।
ਜਦ ਆਇਆ ਮੈਂ ਕੈਨੇਡਾ ਪਹਿਲੀ ਵਾਰ, ਦੇਖਿਆ ਇੱਥੋਂ ਦਾ ਅਲੱਗ ਹੀ ਹੈ ਸੰਸਾਰ। ਇੱਥੇ ਨਹੀਂ ਹੈ ਦਾਣਾ ਮੰਡੀ, ਸਬਜ਼ੀ ਮੰਡੀ, ਨਾ ਹੀ ਚੱਕੀ, ਨਾ ਹੀ ਕੋਹਲੂ, ਨਾ ਹੀ ਫਿਰਦੇ ਚੌਂਕਾਂ 'ਚ ਸ਼ਨੀ ਦੇਵਤਾ ਵਾਲੇ ਹੱਥਾਂ 'ਚ ਲੈ ਕੇ ਤੇਲ ਵਾਲੇ ਡੋਲੂ। ਇੱਥੇ ਨਹੀਂ ਹੈ ਧੋਬੀ ਬਾਜ਼ਾਰ, ਕਿੱਕਰ ਬਾਜ਼ਾਰ, ਫਿਰਕੀ ਬਾਜ਼ਾਰ, ਚੌੜਾ ਬਾਜ਼ਾਰ। ਇੱਥੇ ਤਾਂ ਹੈ ਵੱਡੇ ਵੱਡੇ ਮਾਲਾਂ ਦੀ ਭਰਮਾਰ, ਜਿੱਥੇ ਵਸਤਾਂ ਦੇ ਲੱਗੇ ਹੁੰਦੇ ਨੇ ਅੰਬਾਰ। ਵੀਤਨਾਮੀ, ਚੀਨੇ ਤੇ ਸਰਦਾਰ ਭਰ ਭਰ ਟਰਾਲੀਆਂ ਆਉਂਦੇ ਨੇ ਬਾਹਰ।
ਨਹੀਂ ਹੈ ਸੜਕਾਂ ਤੇ ਖਿਲਰਿਆ ਗੰਦ ਮੰਦ, ਬੱਚੇ ਵੱਡੇ ਸਭ ਨੇ ਸਫਾਈ ਪਸੰਦ, ਹਰ ਇੱਕ ਇਨਸਾਨ ਨਿਯਮਾਂ ਦਾ ਹੈ ਪਾਬੰਦ। ਸੜਕਾਂ ਤੇ ਟੈਂਟ ਲਾ ਕੇ ਨਹੀਂ ਹੁੰਦੇ ਦੁਕਾਨਾਂ ਦੇ ਮਹੂਰਤ, ਤੇ ਧਰਨੇ ਮੁਜ਼ਾਹਰਿਆਂ ਦੀ ਨਹੀਂ ਪੈਂਦੀ ਜ਼ਰੂਰਤ। ਨਹੀਂ ਵੱਜਦੇ ਡੀਜੇ ਗਲੀਆਂ 'ਚੋਂ ਰਾਤ ਬਰਾਤ।
ਹੈਗਾ ਮੋਹ। ਮਾਂ ਸ਼ਬਦ ਹੀ ਮੂੰਹੋਂ ਨਿਕਲੇ, ਸੀਨਿਓਂ ਉੱਠਦੀ ਹਾਅ ਦੇ ਨਾਲ। ਮਾਂ ਸ਼ਬਦ ਹੀ ਮੂੰਹੋਂ ਨਿਕਲੇ, ਸੀਨਿਓਂ ਉੱਠਦੀ ਹਾਅ ਦੇ ਨਾਲ। ਆਪਣੇ ਵਿਛੜੇ ਚੇਤੇ ਆਉਂਦੇ, ਆਉਂਦੇ ਜਾਂਦੇ ਸਾਹ ਦੇ ਨਾਲ।
ਵਾਹ, ਬਹੁਤ ਅੱਛਾ ਬੇਟੇ।
ਲੋਕੀ ਆਖਣ ਕਿਉਂ ਕਾਲਜਾ ਸਾੜੇ, ਲੋਕੀ ਆਖਣ ਕਿਉਂ ਕਾਲਜਾ ਸਾੜੇ, ਮੈਂ ਗਮ ਭੁਲਾਵਾਂ ਚਾਹ ਦੇ ਨਾਲ। ਅਸੀਂ ਸੂਫੀ ਬੰਦੇ ਆ, ਅਸੀਂ ਦਾਰੂ ਵਾਲੇ ਹੈ ਨਹੀਂ, ਤਾਂ ਅਸੀਂ ਚਾਹ ਪੀ ਕੇ ਸਾਰ ਲਈਦਾ।
ਬਹੁਤ ਵਧੀਆ ਸ਼ੇਰ।
ਲੋਕੀ ਆਖਣ ਕਿਉਂ ਕਾਲਜਾ ਸਾੜੇ, ਮੈਂ ਗਮ ਭੁਲਾਵਾਂ ਚਾਹ ਦੇ ਨਾਲ। ਬੱਸ ਅੱਡਾ ਬੋਹੜ ਤੇ ਫਿਰਨੀ, ਮੈਨੂੰ ਇਸ਼ਕ ਹੈ ਪਿੰਡ ਦੇ ਰਾਹ ਦੇ ਨਾਲ।
ਵਾਹ, ਬਹੁਤ ਅੱਛਾ।
ਮੁੜਨਾ ਸੀ ਜਿਸ ਤੇ ਉਹ ਬੇੜੀ ਨਾ ਪਰਤੀ, ਮੁੜਨਾ ਸੀ ਜਿਸ ਤੇ ਉਹ ਬੇੜੀ ਨਾ ਪਰਤੀ, ਫਸਾਦ ਜੋ ਹੋਇਆ ਮਲਾਹ ਦੇ ਨਾਲ। ਖਿਆਲਾਂ ਵਿੱਚ ਜਦ ਘਰ ਨੂੰ ਪਹੁੰਚਾਂ, ਹੰਝੂ ਨਿਕਲਣ ਧਾਹ ਦੇ ਨਾਲ। ਖਿਆਲਾਂ ਵਿੱਚ ਹੀ ਘਰ ਜਾਈਦਾ ਹੈਗਾ। ਹੁਣ ਵੈਸੇ ਜਾਣ ਤੋਂ ਬਹੁਤ ਟਾਈਮ ਹੋ ਗਿਆ। ਖਿਆਲਾਂ ਵਿੱਚ ਜਦ ਘਰ ਨੂੰ ਪਹੁੰਚਾਂ, ਹੰਝੂ ਨਿਕਲਣ ਧਾਹ ਦੇ ਨਾਲ। ਬੇਬੇ, ਬਾਪੂ ਤੇ ਮਾਂ ਵੀ ਤੁਰ ਗਈ, ਮਿਲਣਾ ਹੁਣ ਕਿਹਨੇ ਚਾਅ ਦੇ ਨਾਲ, ਮਿਲਣਾ ਹੁਣ ਕਿਹਨੇ ਚਾਅ ਦੇ ਨਾਲ।
ਆਪ ਸਭ ਨੂੰ ਸਭ ਤੋਂ ਪਹਿਲਾਂ ਨਿੱਘਾ ਸਤਿਕਾਰ, ਆਦਰ ਮਾਣ ਤੇ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ। ਸਕੱਤਰ ਸਾਹਿਬ ਦਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਮੈਨੂੰ ਪਤਾ ਸਕੱਤਰੀ ਜੌਬ ਕਿੰਨੀ ਕੁ ਔਖੀ ਹੁੰਦੀ ਆ। ਸਕੱਤਰ ਤੋਂ ਕਦੀ ਕੋਈ ਖੁਸ਼ ਨਹੀਂ ਹੋਇਆ ਇਹ ਗੱਲ ਵਾਸਤੇ, ਕਿਉਂਕਿ ਮੈਂ ਦੋਵਾਂ ਦੀ ਇਸ ਵੇਲੇ ਸਕੱਤਰੀ ਕਰਦਾ ਤੇ ਇੱਕ ਦੀ ਕਰ ਕਰਕੇ ਹਟ ਗਿਆ। ਉਹ ਸਾਡੀ ਮਾਝਾ ਕਲਚਰ ਐਸੋਸੀਏਸ਼ਨ ਸੀ। ਤੋ ਬਹੁਤ ਬਹੁਤ ਧੰਨਵਾਦ। ਪਹਿਲਾਂ ਇੱਕ ਤੇ ਮੈਂ
ਵਾਹ ਕੈਨੇਡਾ ਵਾਹ, ਸਾਨੂੰ ਦੇਵੇਂ ਤੂੰ ਪਨਾਹ, ਤੇਥੋਂ ਸਦਕੇ ਜਾਂਦੇ ਹਾਂ, ਤੇਰੇ ਹੀ ਗੁਣ ਗਾਉਂਦੇ ਹਾਂ। ਵਾਹ ਕੈਨੇਡਾ ਵਾਹ, ਸਾਨੂੰ ਦੇਵੇਂ ਤੂੰ ਪਨਾਹ, ਤੇਥੋਂ ਸਦਕੇ ਜਾਂਦੇ ਹਾਂ, ਤੇਰੇ ਹੀ ਗੁਣ ਗਾਉਂਦੇ ਹਾਂ। ਹਰੇ ਭਰੇ ਨੇ ਜੰਗਲ ਤੇਰੇ, ਠੰਡੀਆਂ ਵਗਣ ਹਵਾਵਾਂ। ਹਰੇ ਭਰੇ ਨੇ ਜੰਗਲ ਤੇਰੇ, ਠੰਡੀਆਂ ਵਗਣ ਹਵਾਵਾਂ। ਜੀ ਕਰਦਾ ਏ ਕੁਦਰਤ ਸਾਰੀ ਘੁੱਟ ਕਲੇਜੇ ਲਾਵਾਂ। ਸੋਹਣ ਸੁਹੱਪਣ ਤੇਰੇ ਤੋਂ ਅਸੀਂ ਵਾਰੇ ਜਾਂਦੇ ਹਾਂ, ਤੇਰੇ ਹੀ ਗੁਣ ਗਾਉਂਦੇ ਹਾਂ। ਇੱਥੋਂ ਦੀ ਸਫਾਈ ਤੇ ਗ੍ਰੀਨਰੀ ਦੇਖ ਕੇ ਸਾਡੇ ਬੱਚੇ ਖਿੱਚੇ ਆਉਂਦੇ ਆ। ਇੰਡੀਆ ਸਾਡੀ ਜੰਮਣ ਭੋਏਂ, ਤੂੰ ਸਾਡਾ ਸਰਮਾਇਆ। ਇੰਡੀਆ ਸਾਡੀ ਜੰਮਣ ਭੋਏਂ, ਤੂੰ ਸਾਡਾ ਸਰਮਾਇਆ। ਵਸਦੇ ਰਸਦੇ ਰਹਿਣ ਪੰਜਾਬੀ, ਨਾਮ ਜਿਨ੍ਹਾਂ ਚਮਕਾਇਆ। ਵਸਦੇ ਰਸਦੇ ਰਹਿਣ ਪੰਜਾਬੀ, ਨਾਮ ਜਿਨ੍ਹਾਂ ਚਮਕਾਇਆ। ਤੂੰ ਦਿੱਤਾ ਰੁਜ਼ਗਾਰ ਤੇ ਤੇਰਾ ਦਿੱਤਾ ਖਾਂਦੇ ਹਾਂ, ਤੇਰੇ ਹੀ ਗੁਣ ਗਾਉਂਦੇ ਹਾਂ, ਤੇਥੋਂ ਸਦਕੇ ਜਾਂਦੇ ਹਾਂ।
ਸ਼ਾਹ ਮੁਹੰਮਦ ਲਿਖਦਾ ਹੈ, ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ। ਮੁਲਤਾਨ, ਕਸ਼ਮੀਰ, ਪਿਸ਼ੌਰ, ਚੰਬਾ, ਜੰਮੂ, ਕਾਂਗੜਾ, ਕੋਟ ਲਵਾਏ ਗਿਆ। ਹੋਰ ਦੇਸ਼ ਲਦਾਖ ਤੇ ਚੀਨ ਤੋੜੀ ਸਿੱਕਾ ਆਪਣਾ ਨਾਮ ਚਲਾਏ ਗਿਆ। ਸ਼ਾਹ ਮੁਹੰਮਦ ਜਾਨ 50 ਬਰਸਾ ਅੱਛਾ ਰੱਜ ਕੇ ਰਾਜ ਕਮਾਏ ਗਿਆ।
ਤੁਹਾਡੇ ਕੋਲ ਹੈ ਇੱਕ ਪਾਸੜ ਬਿਆਨਬਾਜ਼ੀ ਦਾ ਸੱਚ, ਮੁਲੰਮੇ ਵਾਲਾ ਭਰਮਾਊ ਰੰਗ, ਮੁਲੰਮੇ ਵਾਲਾ ਭਰਮਾਊ ਰੰਗ, ਜਿਹੜਾ ਵਧਾ ਸਕੇ ਅੱਗੇ ਤੁਹਾਡੀ ਫਾਸ਼ੀਵਾਦੀ ਸੋਚ ਨੂੰ, ਜਿਹੜਾ ਵਧਾ ਸਕੇ ਅੱਗੇ ਤੁਹਾਡੀ ਫਾਸ਼ੀਵਾਦੀ ਸੋਚ ਨੂੰ। ਪਰ ਸਾਡੇ ਕੋਲ ਹੈ ਸਿਰਫ ਸੱਚ, ਪਰ ਸਾਡੇ ਕੋਲ ਹੈ ਸਿਰਫ ਸੱਚ, ਸੱਚ ਜਿਹੜਾ ਕਦੇ ਵੀ ਪੁਰਾਣਾ ਨਹੀਂ ਹੁੰਦਾ, ਸੱਚ ਜਿਹੜਾ ਕਦੇ ਵੀ ਪੁਰਾਣਾ ਨਹੀਂ ਹੁੰਦਾ। ਅਤੇ ਇਸ ਸੱਚ ਤੇ ਡੁੱਲਦਾ, ਅਤੇ ਇਸ ਸੱਚ ਤੇ ਪੂਰੀ ਤਰ੍ਹਾਂ ਡੁੱਲਦਾ ਵਿਸ਼ਵਾਸ।
ਤੇ ਪੰਜ ਚਾਰ ਪੁਆਇੰਟ ਤੁਹਾਡੇ ਨਾਲ ਮੈਂ ਡਿਸਕਸ ਕਰਨੇ ਆ। ਇਹ ਕੈਨੇਡਾ ਉਹ ਨਹੀਂ, ਥਾਟ ਫਾਰ ਟੁਡੇ। ਇੰਨੀ ਅੱਜ ਦੀ ਅਨਇੰਪਲੋਇਮੈਂਟ ਪਿਛਲੇ 10 ਸਾਲ ਤੋਂ, 15 ਸਾਲ ਤੋਂ ਵਿੱਚ ਪਹਿਲੀ ਵਾਰ ਇੰਨੀ ਅਨਇੰਪਲੋਇਮੈਂਟ, ਸਫਰਿੰਗ ਹੈ। ਜਿਹੜੇ ਨਵੇਂ ਬੰਦੇ ਆਉਂਦੇ ਆ, ਕੁਆਲੀਫਾਈਡ ਵੀ ਆ, ਉਹਨਾਂ ਨੂੰ ਜੌਬਸ ਨਹੀਂ ਮਿਲਦੀਆਂ। ਤੇ ਇਹਦੇ ਬਾਰੇ ਚ ਅਸੀਂ ਜੋ ਵੀ ਕਰ ਸਕਦੇ ਹਾਂ, ਵੋਟਿੰਗ ਦਾ ਹੱਕ ਹੈ, ਉਹ ਸਾਨੂੰ ਕਰਨਾ ਚਾਹੀਦਾ। ਇਮੀਗ੍ਰੇਸ਼ਨ ਪਾਲਿਸੀ ਟੋਟਲੀ ਕਨਫਿਊਜ਼ਡ ਹੈ। ਕੋਈ ਪਤਾ ਨਹੀਂ ਲੱਗਦਾ ਵੀ ਸਿਰ ਕਿਹਦਾ ਤੇ ਪੈਰ ਕਿਹੜਾ, ਕਿਹਨੂੰ ਅਸੀਂ ਪੱਕਾ ਕਰਨਾ, ਕਿਹਨੂੰ ਕੱਚਾ ਕਰਨਾ। ਤੇ ਸਟੂਡੈਂਟਸ ਜਿਹੜੇ ਆ ਉਹ ਆ ਰਹੇ ਆ, ਉਹ ਟੋਟਲੀ ਉਹ ਸਫਰਿੰਗ ਵਿੱਚ ਹੈਗੇ। ਬਹੁਤ ਸਾਰੇ ਸਟੂਡੈਂਟ ਜਿਹੜੇ ਆ, ਨਾ ਤਾਂ ਜੌਬ ਮਿਲਦੀਆਂ, ਨਾ ਉਹਨਾਂ ਨੂੰ ਕੋਈ ਕਿਸੇ ਨੂੰ ਫੀਸ ਜਿਹੜੀ ਆ ਉਹ ਇੰਨੀ ਦੇਣੀ ਪੈਂਦੀ ਆ, ਤਿੰਨ ਗੁਣਾ, ਚਾਰ ਗੁਣਾ, ਪੰਜ ਗੁਣਾ। ਜੇ ਅੱਜ ਦੇ ਟਾਈਮ 'ਚ ਮੈਂ ਸਟੂਡੈਂਟ ਹੁੰਦਾ ਤੇ ਮੈਂ ਅਫੋਰਡ ਨਹੀਂ ਸੀ ਕਰ ਸਕਦਾ ਇੰਨੇ ਪੈਸੇ। ਉਹਨਾਂ ਦੀ ਸਫਰਿੰਗ ਹੋ ਰਹੀ ਆ, ਉਹਨਾਂ ਦੇ ਕਈ ਹਾਰਟ ਅਟੈਕ ਹੋ ਰਹੇ ਆ ਤੇ ਕਈ ਤਰ੍ਹਾਂ ਦੀਆਂ ਉਹਨਾਂ ਦੀਆਂ ਜਿਹੜੀਆਂ ਸੁਸਾਈਡ ਕਰ ਰਹੇ ਆ। ਤੇ ਅਸੀਂ ਇਹਦੇ ਬਾਰੇ ਕੀ ਕਰ ਸਕਦੇ ਹਾਂ?
ਚੁੱਪ ਪਏ ਦਿਸਦੇ ਇਹ ਪੱਥਰ, ਮੈਨੂੰ ਚੁੱਪ ਪਏ ਦਿਸਦੇ, ਇਹ ਲੱਗਦੇ ਬਹੁਤ ਕੁਝ ਛੁਪਾ ਕੇ ਬੈਠੇ। ਲੰਬੀ ਉਮਰ ਇਹਨਾਂ ਦੀ ਲੱਗਦੀ, ਫਿਰ ਵੀ ਇਹ ਜਵਾਨ ਪਏ ਦਿਸਦੇ। ਇਹ ਪੱਥਰ ਨਾ ਪੂਜੇ ਜਾਂਦੇ ਜੇ ਇਹਨਾਂ ਵਿੱਚ ਭਗਵਾਨ ਨਾ ਹੁੰਦਾ। ਇਹਨਾਂ ਸਿਰਾਂ ਵਿੱਚ ਵੱਜਦੇ ਕਿਸੇ ਕਿਸੇ ਦੇ ਜੇ ਇਹਨਾਂ ਵਿੱਚ ਸ਼ੈਤਾਨ ਨਾ ਹੁੰਦਾ। ਇਹ ਕਦੀ ਨਾ ਮਾਰੂ ਹੁੰਦੇ, ਇਹ ਕਦੀ ਨਾ ਮਾਰੂ ਹੁੰਦੇ ਜੇ ਇਹਨਾਂ ਵਿੱਚ ਹੰਕਾਰ ਨਾ ਹੁੰਦਾ।
ਇਹਨਾਂ ਵਿੱਚ ਨਹੀਂ ਸੀ ਕਦੀ ਪੰਜਾ ਲੱਗਣਾ ਜੇ ਧਰਤੀ ਤੇ ਅਹੰਕਾਰ ਨਹੀਂ।
ਸਮੇਂ ਵਾਲੀ ਚੱਕਰੀ ਐ ਕਾਹਨੂੰ ਠਹਿਰਦੀ, ਮਾਪਿਆਂ ਦੀ ਪਿੰਡੋਂ ਪ੍ਰਵਾਸ ਸ਼ਹਿਰ ਦੀ। ਲੰਮੀ ਸੋਚ ਪੈ ਜਾਂਦਾ ਜੇਰਾ ਰੱਖਣਾ, ਮੁਲਕ ਬਗਾਨਾ ਹੁਣ ਲੱਗੇ ਆਪਣਾ। ਮੰਨਦਾ ਕਿ ਬੜਾ ਕੁਛ ਮੈਥੋਂ ਖੋਹ ਗਿਆ, ਹੋ ਗਿਆ ਦਹਾਕਾ ਹੁਣ ਹੱਡੀ ਰੌਂ ਗਿਆ। ਬੋਲੀ ਤੇ ਸੁਭਾਅ ਰੂਹ 'ਚ ਸ਼ੁਰੂ ਰਚਣਾ, ਮੁਲਕ ਬਗਾਨਾ ਹੁਣ ਲੱਗੇ ਆਪਣਾ। ਮਿਹਨਤ ਦਾ ਮੁੱਲ ਘਰ ਗੱਡੀ ਵੱਡੇ ਨੇ, ਖਾਸ ਖਾਸ ਥਾਂ ਅਸੀਂ ਗਾਹ ਛੱਡੇ ਨੇ। ਭਰਿਆ ਵਾ ਡੁੱਲਾਂ ਲੱਗੇ ਜਾਣੀ ਸੁਪਨਾ, ਮੁਲਕ ਬਗਾਨਾ ਹੁਣ ਲੱਗੇ ਆਪਣਾ।
ਇੱਥੇ ਜਦੋਂ ਜਪਜੀ ਦਾ ਜਾਪ ਹੁੰਦਾ, ਇੱਥੇ ਜਦੋਂ ਜਪਜੀ ਦਾ ਜਾਪ ਹੁੰਦਾ, ਉਲਝੇ ਮਨਾਂ ਚੋਂ ਕੁੰਡੀਆਂ ਖੁੱਲਦੀਆਂ ਨੇ। ਇੱਥੇ ਜਦੋਂ ਜਪਜੀ ਦਾ ਜਾਪ ਹੁੰਦਾ, ਉਲਝੇ ਮਨਾਂ ਚੋਂ ਕੁੰਡੀਆਂ ਖੁੱਲਦੀਆਂ ਨੇ। ਜਦੋਂ ਸ਼੍ਰੀ ਸੁਖਮਨੀ ਦਾ ਪਾਠ ਹੁੰਦਾ, ਇੱਥੇ ਰਿੱਧੀਆਂ ਸਿੱਧੀਆਂ ਰੁਲਦੀਆਂ ਨੇ। ਜਦੋਂ ਸ਼੍ਰੀ ਸੁਖਮਨੀ ਦਾ ਪਾਠ ਹੁੰਦਾ, ਇੱਥੇ ਰਿੱਧੀਆਂ ਸਿੱਧੀਆਂ ਰੁਲਦੀਆਂ ਨੇ। ਜਦੋਂ ਆਸਾ ਦੀ ਵਾਰ ਦਾ ਗਾਇਨ ਹੁੰਦਾ, ਜਦੋਂ ਆਸਾ ਦੀ ਵਾਰ ਦਾ ਗਾਇਨ ਹੁੰਦਾ, ਆਸਾਂ ਪੂਰੀਆਂ ਹੁੰਦੀਆਂ ਕੁੱਲ ਦੀਆਂ ਨੇ। ਇਹਦੀ ਚਰਨ ਧੂੜੀ ਦੀਆਂ ਚੁਟਕੀਆਂ ਵੀ ਸ਼ਾਨ ਲੱਖਾਂ ਵਲੈਤਾਂ ਦੇ ਮੁੱਲ ਦੀਆਂ ਨੇ।
ਪੰਜਾਬ ਸਿੰਘ, ਗੱਲ ਸੁਣ ਕੇ ਜਾਈਂ ਮੇਰੀ, ਦੱਸ ਕਿੱਥੇ ਤੁਰ ਚੱਲਿਆ, ਲੈ ਚੱਲੀ ਕਿੱਧਰ ਹਨੇਰੀ। ਤੂੰ ਇੱਥੇ ਵਸਦਾ ਸੀ, ਹਰ ਥਾਂ ਗੱਲ ਹੁੰਦੀ ਸੀ ਤੇਰੀ। ਸਭ ਕੁਝ ਤੇਰੇ ਪੱਲੇ ਆ, ਦਿੱਤੀ ਦੌਲਤ ਰੱਬ ਬਥੇਰੀ। ਐਵੇਂ ਦੱਸ ਨਹੀਂ ਛੱਡੀਦਾ, ਐਵੇਂ ਨਾ ਢਾਈ ਜਾ ਢੇਰੀ। ਤੈਨੂੰ ਕਹਾਂ ਪੰਜਾਬ ਸਿਆਂ, ਗੱਲ ਸੁਣ ਕੇ ਜਾਈਂ ਮੇਰੀ।
ਹੋਣਗੇ ਕੁਝ ਜਿਨ੍ਹਾਂ ਨੇ ਨਹੀਂ ਤੰਗੀ ਵੇਖੀ। ਹੋਣਗੇ ਕੁਝ ਜਿਨ੍ਹਾਂ ਨਹੀਂ ਤੰਗੀ ਵੇਖੀ, ਮੈਂ ਜ਼ਿੰਦਗੀ ਰੰਗਾਂ ਵਿੱਚ ਰੰਗੀ ਵੇਖੀ। ਮੈਂ ਜ਼ਿੰਦਗੀ ਰੰਗਾਂ ਵਿੱਚ ਰੰਗੀ ਵੇਖੀ, ਲੱਕੜ ਦਾ ਬਣਿਆ ਕੰਘਾ ਕੰਘੀ ਵੇਖੀ, ਰੰਬੇ ਤੋਂ ਘਸ ਘਸ ਬਣੀ ਰੰਬੀ ਵੇਖੀ। ਰੰਬੀ ਵੇਖੀ, ਮੂੜਾ ਪੀੜਾ ਪਟੜਾ ਮੰਜਾ ਮੰਜੀ ਵੇਖੀ। ਲੰਘੇ ਸਾਲਾਂ ਵਿੱਚ ਕੀ ਕੁਝ ਨਹੀਂ ਵੇਖਿਆ, ਬੜਾ ਕੁਝ ਵੇਖਿਆ। 10 ਆਨੇ ਗੜਵੀ ਦੁੱਧ ਵੇਖਿਆ, 10 ਆਨੇ ਗੜਵੀ ਦੁੱਧ ਵੇਖਿਆ, ਚੁੱਲ੍ਹੇ ਅੱਗੇ ਬਹਿ ਕੇ ਚੁੱਲ੍ਹਾ ਸੇਕਿਆ।
ਤੇ ਆ ਕੇ ਡੈਡੀ ਜਦੋਂ ਆਏ ਸੀ ਪਿਛਲੀ ਵਾਰੀ, ਦੋ ਵਾਰੀ ਹੋ ਕੇ ਗਏ, ਇੱਥੇ ਆਉਂਦੇ ਰਹੇ, ਗੱਲਾਂ ਸੁਣਾਉਂਦੇ ਰਹੇ। ਅਸੀਂ ਵੀ ਥੋੜਾ ਬਹੁਤ ਇਹਨਾਂ ਨਾਲ ਆਏ ਹਾਂ, ਪਰ ਇੰਨੀ ਲੰਮਾ ਟਾਈਮ ਬਹਿਣ ਦਾ ਮੌਕਾ ਅੱਜ ਪਹਿਲੀ ਵਾਰੀ ਮਿਲਿਆ ਤੇ ਇੰਨੇ ਅੱਛੇ ਅੱਛੇ ਲੇਖਕਾਂ ਦੀਆਂ ਕਵਿਤਾਵਾਂ ਸੁਣੀਆਂ, ਬਹੁਤ ਜ਼ਿਆਦਾ ਆਨੰਦ ਆਇਆ। ਪਤਾ ਹੀ ਨਹੀਂ ਲੱਗਾ 3 ਘੰਟੇ ਕਿੱਦਾਂ ਲੰਘ ਗਏ ਨੇ। ਤੇ ਜੋ ਤੁਸੀਂ ਮਾਣ ਬਖਸ਼ਿਆ ਹੈ ਮੈਨੂੰ, ਮੇਰੇ ਪਰਿਵਾਰ ਨੂੰ, ਮੇਰੇ ਡੈਡੀ ਨੂੰ, ਦੂਰ ਬੈਠਿਆਂ ਨੂੰ, ਉਹਦੇ ਲਈ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ। Thank you.
ਤੁਹਾਡਾ ਫੋਨ ਆ, ਇਧਰ ਹੱਥ ਕਰਕੇ ਉਹਨੇ ਜੈਕ ਕਾਰਟੀਅਰ ਨੇ ਕਿਹਾ, ਇੱਦਾਂ ਹੱਥ ਕੀਤਾ, ਮਤਲਬ ਸੀਗਾ ਵੀ ਇਹ ਕੀ ਹੈਗਾ। ਉਹ ਪਿੰਡ ਸੀਗਾ ਤੇ ਉਹ ਡੋਨਾਕੋਨਾ ਦਾ ਮੁੰਡਾ ਸੀਗਾ ਇੱਕ, ਉਹ ਕਹਿੰਦਾ ਕੈਨੇਡਾ, ਕਨਾਟਾ ਕਿਹਾ ਉਹਨੇ। ਸੋ ਕਨਾਟਾ, ਉਹ ਪਿੰਡ ਨੂੰ ਉਹ ਕਨਾਟਾ ਕਹਿੰਦੇ ਸੀ। ਉਸ ਨੇ ਫਰੈਂਚ ਨੇ, ਜਿਵੇਂ ਸਾਡੇ ਪੰਜਾਬ ਦੇ ਤੇ ਸਤਲੁਜ ਦੇ ਤੇ ਹੋਰ ਸ਼ਹਿਰਾਂ ਦੇ ਸਾਰਿਆਂ ਦੇ, ਬਠਿੰਡੇ ਦੇ ਤੇ ਹੋਰ ਕੀ ਹੋਰ ਦੇ ਨਾਂ ਅੰਗਰੇਜ਼ਾਂ ਨੇ ਲਿਖਣ ਵੇਲੇ ਹੋਰ ਹੀ ਕੁਝ ਬਣਾਤੇ, ਐਵੇਂ ਜਿਵੇਂ ਉਸਨੇ ਫਰੈਂਚ ਨੇ ਆਪਣੀ ਲੈਂਗੁਏਜ ਜਦੋਂ ਫਰੈਂਚ 'ਚ ਲਿਖੀ ਨਾ ਕਾਰਟੀਅਰ ਨੇ, ਤੇ ਕੈਨੇਡਾ ਲਿਖ ਲਿਆ। ਤੋ ਜਦੋਂ ਉਸਨੇ ਕੈਨੇਡਾ ਲਿਖਿਆ ਸੀ, ਉਹ ਜਨਮ ਦਿਨ ਸੀਗਾ ਕੈਨੇਡਾ ਕਹਿਣ ਦਾ। ਅਸੀਂ ਉਸ ਨੂੰ ਕੋਈ ਗੱਲ ਹੀ ਨਹੀਂ ਕਰਦਾ ਕਿ ਇਹ ਉਦੋਂ ਕੈਨੇਡਾ ਬਣਿਆ ਸੀਗਾ। ਉਸ ਤੋਂ ਬਾਅਦ ਚਾਰ ਸੂਬਿਆਂ ਨੂੰ ਮਿਲਾ ਕੇ ਜਦੋਂ ਇਹ ਬਣਿਆ, ਅੱਜ ਜਿਹੜਾ ਕੈਨੇਡਾ ਹੈਗਾ ਬਿਲਕੁਲ ਹੋਰ ਹੈਗਾ। ਅੱਜ ਇਹਦੇ 'ਚ ਬਹੁਤ ਕੁਝ ਸ਼ਾਮਲ ਆ। ਉਦੋਂ ਕਈ ਕਲੋਨੀਆਂ ਸੀ ਇੱਥੇ, ਉਹ ਕਲੋਨੀਆਂ ਦੇ ਵਿੱਚੋਂ ਇੱਕ ਕੈਨੇਡਾ ਸੀ। ਹੁਣ ਕਈ ਕਲੋਨੀਆਂ ਜਿਵੇਂ BC ਸੀਗਾ, ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਸੀਗਾ, ਜਾਂ ਆਰਕਟਿਕ ਆਈਲੈਂਡ ਸੀਗੇ, PEI ਸੀਗਾ, ਹੋਰ ਕਈ ਸੀਗੇ। ਇਹ ਸਾਰੇ ਜਾਂ ਨਾਰਥ ਵੈਸਟ ਟੈਰੀਟਰੀ ਜਿਹੜੀ ਸੀਗੀ, ਇਹ ਕਿਸੇ ਦਾ ਵੀ ਇਹਦੇ 'ਤੇ ਅਧਿਕਾਰ ਨਹੀਂ ਸੀਗਾ। ਇਹ 1970 ਦੇ ਵਿੱਚ ਉਹਨਾਂ ਨੇ 1870 ਦੇ ਵਿੱਚ 3 ਲੱਖ ਪਾਉਂਡ 'ਚ ਖਰੀਦਤੀ ਸੀਗੀ ਹਡਸਨ ਬੇ ਐਂਡ ਕੰਪਨੀ ਤੋਂ। ਸੋ ਇਹ ਸਾਰੇ ਬਾਅਦ 'ਚ ਇਕੱਠੇ ਹੁੰਦੇ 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 ਅੱਜ ਜਿਹੜਾ ਅਸੀਂ ਕੈਨੇਡਾ ਵੇਖ ਰਹੇ ਹਾਂ, ਉਹਦੇ 'ਚ 10 ਸੂਬੇ ਤੇ 3 ਯੂਨੀਅਨ ਟੈਰੀਟਰੀਜ਼ ਹੈਗੀਆਂ, ਇਹ ਉਹ ਹੈਗਾ। ਉਸ ਤੋਂ ਬਾਅਦ ਗੱਲ ਕਰਨੀ ਬਣਦੀ ਹੈ 17 ਅਪ੍ਰੈਲ 1982, ਪਹਿਲਾ ਜਿਹੜਾ ਸੀਗਾ BNA act, ਜਦੋਂ 1 ਜੁਲਾਈ 1867 ਨੂੰ ਕੈਨੇਡਾ ਮੁਲਕ ਬਣਾਇਆ ਹੈਗਾ। ਮੁਲਕ ਕੀ ਬਣਾਇਆ, ਉਹਨਾਂ ਦੀ ਉਹ ਡੋਮੀਨੀਅਨ ਸੀਗੀ, ਉਹਨਾਂ ਦੀ ਉਹ ਕਲੋਨੀ ਸੀਗੀ ਇਹ, ਤੇ ਉਹਨਾਂ ਦੇ ਉੱਤੇ ਲਾਅ ਚੱਲਦੇ ਸੀਗੇ, ਉਹਨਾਂ ਦੀ ਪਾਰਲੀਮੈਂਟ ਹੀ ਇਹਨਾਂ ਦੇ ਲਾਅ ਬਣਾਉਂਦੀ ਸੀਗੀ। ਉਹਨਾਂ ਨੇ ਉਹ ਜਿਹੜਾ BNA act ਸੀਗਾ, ਬ੍ਰਿਟਿਸ਼ ਨਾਰਥ ਅਮਰੀਕਾ ਐਕਟ ਸੀਗਾ, ਜੋ ਉਹਦੇ ਜਿਹੜੇ ਸਾਈਨ ਕੀਤੇ ਸੀਗੇ ਕੁਈਨ ਵਿਕਟੋਰੀਆ ਨੇ ਕੀਤੇ।